ਤੇ ਇਹ ਆਪਾਂ Urea ਕਰ ਲਿਆ ਲੋਡ ਉੱਪਰ ਟਰੈਕਟਰ ਤੇ। 5 ਵੱਜ ਗਏ ਆ। ਦੇਖ ਲਓ ਉਧਰ ਪੂਰਾ ਪੂਰਾ ਨਿੱਘ ਪਿਆ। ਵਾਹਿਗੁਰੂ ਵਾਹਿਗੁਰੂ।
ਮਿਹਨਤ ਆ ਵੀਰੇ।
ਵਾਕਈ ਗੰਨਾ ਦੇਖੋ ਓਏ।
ਖਾਦ ਪਾਈ ਦੀ ਫਸਲਾਂ ਨੂੰ।
ਖਾਦ ਪਾਈ ਕਿ ਜ਼ਹਿਰ ਪਾਈ ਦਾ? ਲਓ ਜੀ, ਇਧਰਲੇ ਪਾਸੇ ਬੂਟੇ ਲੱਗੇ ਲਾਉਂਦੇ ਪਏ ਸਾਡੇ ਬੰਦੇ ਸਾਡੇ। ਇਹ ਲੈ ਵੀ ਇੱਧਰ ਲਾਤੇ ਆ ਬੂਟੇ। ਨਵੇਂ ਸਾਲ ਦੇ ਵਿੱਚ ਅਸੀਂ 1400-1500 ਬੂਟਾ ਲਾਤਾ ਇਸ ਵਾਰ। ਲੋ ਮਿੱਤਰ, ਪਹਿਲਾਂ ਚਾਹ ਆ ਗਈ ਆ ਸਾਡੇ ਲਾਉਂਦੇ ਲਾਉਂਦੇ, ਤੇ ਨਾਲ ਆਈਆਂ ਪਿੰਨੀਆਂ ਲੈ ਗਿਆ ਭਾਜੀ। ਆਹਾ ਹਾ ਹਾ, would you like cup of tea? ਤੇ ਸਫੈਦੇ ਲਾਉਣ ਲਈ ਸਫੈਦੇ ਆਪਾਂ ਕੱਲ੍ਹ ਲਿਆਂਦੇ ਸੀ, ਸ਼ੀਸ਼ੇ 'ਚ ਦੇਖ ਸਕਦੇ ਹੋ, ਉਹ ਪਏ ਸਫੈਦੇ। ਤੇ ਹੁਣ ਆਪਾਂ ਚੱਲੇ ਆਂ ਢੇਰ ਪਾਉਣ, ਠੰਡ ਬੜੀ ਹੈ। ਚਾਹ ਪੀ ਕੇ ਤਾਂ ਸਲਫਰ ਤੇ Urea ਪਾਵਾਂਗੇ ਆਪਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਸਲਫਰ ਪਈ ਹੈ। ਉਹ ਅਸੀਂ ਸਫੈਦੇ ਕੱਲ੍ਹ ਲੈ ਕੇ ਆਏ ਸੀ, ਕੱਲ੍ਹ ਸਫੈਦੇ ਲੈ ਕੇ ਆਏ ਸੀ। ਤੇ ਇਹ ਆਪਾਂ Urea ਕਰ ਲਿਆ ਲੋਡ ਉੱਪਰ ਟਰੈਕਟਰ ਤੇ, ਤੇ Urea ਪਾ ਦੇਣਾ ਆਪਾਂ ਤਿੰਨ ਬੋਰੇ Urea ਤੇ ਸਲਫਰ ਪਾ ਦੇਣੀ ਨਾਲ ਕਣਕ ਨੂੰ, ਕਿਉਂਕਿ ਧੁੱਪ ਲੱਗੀ ਬੜੀ ਵਧੀਆ। ਤੇ ਹੁਣ ਆਪਾਂ ਚੱਲੀਏ ਫਿਰ ਚਾਹ ਪੀ ਕੇ। ਦੇ ਦੋ, ਦੇ ਦੋ, ਦੇ ਦੋ, ਦੇ ਦੋ। Thank you, thank you.
Thank you.
Thank you.
ਲੋ, ਤੁਸੀਂ ਆ ਲੈ ਲਓ, ਤੁਸੀਂ ਆ ਲੈ ਲਓ।
ਖਾਣਾ? ਲੈ ਮੈਂ ਦੇ ਦੇਣਾ, ਆ ਲੈ, ਆ ਲੈ, ਆ ਲੈ, ਆ ਲੈ, ਲੈ। ਲਓ ਮਿੱਤਰ ਪਿਆਰਿਓ, ਆ ਗਏ ਖੇਤ ਦੇ ਵਿੱਚ ਤੇ ਇੱਧਰ ਅਸੀਂ Urea ਰਲਾਤਾ, Urea ਤੇ ਸੁਪਰ। ਠੰਡ ਬੜੀ ਆ ਮਿੱਤਰ ਪਿਆਰਿਓ, ਤੇ ਢੇਰ ਦਾ ਛੱਟਾ ਮਾਰਨਾ ਹੁਣ। ਤੇ ਨਵਾਂ ਸਾਲ ਹੈ, ਐਦਾਂ ਮਨਾਉਂਦੇ ਸਾਡੇ ਨਵੇਂ ਸਾਲ ਜ਼ਿਮੀਂਦਾਰਾਂ ਤੇ ਕਿਸਾਨਾਂ ਦੇ। ਨੰਗੇ ਪੈਰੀਂ ਮੋਢਿਆਂ ਤੇ ਰੇਹ ਦੇ ਥੈਲੇ ਟੰਗੇ ਆ। ਆਹ ਚੱਲਦੀਆਂ ਦੇਖੀਏ, ਚੱਲਦੀਆਂ ਮਸ਼ੀਨਾਂ। ਇੱਕ ਮਿੰਟ ਰੁਕੋ ਜਰਾ, ਹੁਣ ਦੋ ਵਾਰੀ ਰਲਾਤੇ ਆ ਸੁਪਰ ਪਾ ਕੇ ਤੇ ਇਹਨੂੰ ਛੱਟਾ ਮਾਰਨਾ। ਆ ਜਾਓ ਫਿਰ, ਦੋ ਜਰਾ ਹੱਲਾ ਸ਼ੇਰੀ ਮੁੰਡੇ ਨੂੰ ਫਿਰ। ਚਲੋ। ਪੈਰ ਹੋ ਗਿਆ ਸੁੰਨ ਪੂਰੇ ਤਰੀਕੇ ਨਾਲ, ਪੈਰ ਪੂਰੇ, ਨੱਕ ਚੋਂ ਪਾਣੀ ਵਗਣ ਲੱਗ ਪਿਆ। ਏਦਾਂ ਪੈਂਦਾ ਛੱਟਾ, ਠੰਡ ਬੜੀ ਹੈ। ਕਹਿੰਦੇ ਹੁੰਦੇ ਆ ਕਿ ਜੇਠ, ਹਾੜ, ਪੋਹ ਸਾਰੇ ਪਿੰਡੇ ਤੇ ਹੰਡਾਉਣੇ ਪੈਂਦੇ, ਫਿਰ ਫਸਲਾਂ ਤਿਆਰ ਹੁੰਦੀਆਂ। ਹੈਂ, ਰਜਾਈਆਂ 'ਚ ਨਿੱਘ ਮਾਣਦੇ ਨਵੇਂ ਸਾਲ ਵਾਲੇ ਦਿਨ। ਠੰਡ ਬੜੀ ਐ। ਸਾਡਾ ਹੈਪੀ ਨਿਊ ਈਅਰ ਏਦਾਂ ਮਨਾਇਆ ਜਾਂਦਾ, ਏਦਾਂ।
ਇਦਾਂ ਬਣਾਉਂਦਾ ਹੈਪੀ ਨਿਊ ਈਅਰ। ਦੇਖਿਆ, ਇਹ ਪੂਰੇ ਪੈਰ ਸੁੰਨ ਹੋਏ ਪਏ ਆ। ਛਟਾ, ਵਾਹਿਗੁਰੂ ਵਾਹਿਗੁਰੂ। ਹੁਣ ਹੋਈ ਠੰਡ ਪੂਰੀ ਜ਼ੋਰਾਂ ਤੇ, ਸ਼ਾਮਾਂ ਪੈ ਗਈਆਂ, 5 ਵੱਜ ਗਏ ਆ। ਤਾਂ ਦੇਖ ਲਓ ਉਧਰ ਪੂਰਾ ਪੂਰਾ ਨਿੱਘ ਪਿਆ, ਪੂਰਾ ਨਿੱਘ ਪਿਆ ਛੱਟਾਂ ਮਾਰਦੇ, ਕਿਉਂਕਿ ਜਦੋਂ ਜ਼ੋਰ ਲੱਗਦਾ ਨਾ ਸਰੀਰ ਦਾ, ਫਿਰ ਗਰਮੀ ਨਹੀਂ ਲੱਗਦੀ। ਕਹਿੰਦੇ ਹੁੰਦੇ ਆ ਕਿ ਜਿਹੜੀ ਠੰਡ ਤੇ ਗਰਮੀ ਵਿਹਲਿਆਂ ਨੂੰ ਹੁੰਦੀ ਹੈ, ਔਰ ਵਾਕਈ ਵਿਹਲਿਆਂ ਲਈ ਹੁੰਦੀ ਹੈ। ਜਿੱਥੇ ਜ਼ੋਰ ਲੱਗਦਾ ਹੋਵੇ ਨਾ, ਉੱਥੇ ਨਾ ਠੰਡ ਲੱਗਦੀ ਨਾ ਗਰਮੀ। ਨਾਲੇ ਸ਼ੌਂਕ ਜਦੋਂ ਹੁੰਦਾ ਨਾ ਬੰਦੇ ਨੂੰ, ਉਹ ਠੰਡ ਤੇ ਗਰਮੀ ਲੱਗਣ ਨਹੀਂ ਦਿੰਦਾ, ਹੈ ਕਿ ਨਹੀਂ? ਚਲ ਮੁੱਕ ਚੱਲਿਆ ਕੰਮ ਬਸ ਆਪਣਾ, ਥੋੜ੍ਹੇ ਰਹਿ ਗਿਆ ਆਪਣਾ ਕੰਮ। ਪੈਰ ਬਿਲਕੁਲ ਪਤਾ ਨਹੀਂ ਹੈਗੇ ਪੈਰ ਨਾਲ ਹੈ ਕਿ ਨਹੀਂ ਹੈਗੇ ਨੇ ਪੈਰ। ਚੱਲ ਵੀ ਥੋੜਾ ਕੰਮ ਰਹਿ ਗਿਆ ਬਸ, ਮੁੱਕ ਚੱਲਿਆ ਕੰਮ। ਵਾਹਿਗੁਰੂ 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 ਵਾਹਿਗੁਰੂ। ਚਲੋ ਚਲੀਏ। ਆ ਦੇਖੋ ਜੀ, ਮਿੱਟੂ, ਮਿੱਠੂ ਸਾਡਾ ਦੇਖਣ ਆਇਆ ਕਿ ਅਸੀਂ ਸਫੈਦੇ ਕਿੱਦਾਂ ਲਾਉਂਦੇ ਹੈ ਨਾ ਮੋਟੂ, ਹੈ ਨਾ ਮੋਟੂ? ਤੁਸੀਂ ਮੋਟੂ ਹੈ ਕੋਈ? ਤੁਸੀਂ ਮੋਟੂ ਹੈ?
ਲਾ ਦੇਗਾ ਅੱਜ ਕਿ ਨਹੀਂ?
ਅੱਜ ਲਾ ਦੇਣੇ ਆ। ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਗੰਨਾ ਕੀ ਹੈ ਇਹ?
ਗੰਨਾ ਹੁਣ।
ਵਾਹਿਗੁਰੂ ਵਾਹਿਗੁਰੂ।
ਮਿਹਨਤ ਆ ਵੀਰੇ।
ਵਾਕਈ ਗੰਨਾ ਦੇਖੋ ਓਏ।
ਖਾਦ ਪਾਈ ਦੀ ਫਸਲਾਂ ਨੂੰ।
ਖਾਦ ਪਾਈ ਕਿ ਜ਼ਹਿਰ ਪਾਈ ਦਾ ਕਿ ਕੋਰਾ ਜੀ ਨੂੰ ਪਾਉਂਦੇ ਸੀ? ਵਾਹਿਗੁਰੂ, ਗੰਨਾ ਦੇਖੋ ਓਏ।
16 ਫੁੱਟ ਲੰਬਾ।
16 ਫੁੱਟ ਲੰਬਾ ਗੰਨਾ ਦੇਖ।
ਇਹ ਤੋਲਣਾ ਕਿੰਨੇ ਕਿਲੋ ਦਾ ਹੁੰਦਾ ਹੁਣ?
ਲੈ ਕਿੱਥੋਂ ਆਇਆ ਇਹ? ਆਪ ਉੱਥੇ ਪਾਰੋਂ। ਵਾਹਿਗੁਰੂ ਭਾਈ, ਬੜਾ ਤਗੜਾ ਗੰਨਾ, ਮੋਟਾ ਦੇਖ ਤੂੰ।
ਆਹ ਹੀ ਆ ਜਿਹੜਾ ਇੰਨਾ ਇੰਨਾ ਨਾਲ ਦੇ।
ਅੱਛਾ, ਆਹ 95। ਵਾਕਈ ਉਹ ਗੰਨਾ ਯਾਰਾ, ਕਿਸਾਨਾਂ ਦੇ ਹੱਕ ਵਾਲਾ ਗੰਨਾ ਨਾ ਇਹ।
ਤਾਂ ਹੀ ਸਾਲੇ ਬੰਦ ਕਰਦੇ।
ਤਾਂ ਹੀ ਬੰਦ ਕਰ ਦੇਣਾ, 26 ਵੀ ਤਾਂ ਹੀ ਬੰਦ ਕੀਤੀ ਸਾਲਿਆਂ ਨੇ। ਚੱਲ ਅੱਜ ਫੇਰ ਗੰਨਾ ਚੋਖੇਗਾ ਅੱਜ। ਅੱਜ ਫੇਰ ਸ਼ਾਮ ਤੇਰੇ ਵਾਲੀ ਐ ਕਿ ਮੇਰੇ ਵਾਲੀ ਹੁੰਦੇ ਰੋਜ਼।
ਚੁੱਕ ਕੇ ਦੇਖ, ਚੁੱਕ ਨਹੀਂ ਹੁੰਦਾ ਸਾਲਾ ਇੱਕ।
ਆਹੋ, ਇਹ ਕਿਤਨਾ ਭਾਰਾ ਯਾਰਾ, ਮੇਰੇ ਖਿਆਲ ਨਾਲ ਹੋਣਾ ਇਹ ਘੱਟੋ ਘੱਟ 5, ਹਾਂ, 5 ਤੋਂ 5-6 ਕਿਲੋ ਤੋਂ ਉੱਤੇ ਹੋਣਾ ਇਹ।
8 ਕਿਲੋ ਦਾ ਹੋਣਾ, 7। ਤੋਲ ਕੇ ਦੇਖਣਾ ਇਹਨੂੰ ਹੁਣ ਕੱਟ ਕੇ ਨਾ ਇੱਥੋਂ।
ਚੱਲ ਫੇਰ ਆ ਜਾ, ਚਾਹ ਪੀਣੀ, ਆ ਜਾ।
ਚਾਹ ਹੀ ਪੀਣੀ ਤੇ ਹੋਰ ਕਿਹੜਾ ਹੁਣ।
ਹੋਰ ਨਹੀਂ ਯਾਰ, ਇਹ ਗੰਦੇ ਕੰਮ ਨਹੀਂ ਕਰਦੇ ਨਾ ਆਪਾਂ ਹੁਣ।
ਹਰਮਨ।
ਓਏ, ਉਹਦੇ ਕੌਣ ਆਇਆ?
ਕਿੱਦਾਂ ਵੀਰੇ?
ਚਾਚਾ ਆਇਆ ਉਹਦੇ। ਜਾਣਾ ਚਾਚੇ ਨੇ ਜਾਣਾ? ਆ ਜੀ ਮੁੜ।
ਉਹ ਆ।
ਆਹੋ ਆਹੋ। ਲਓ ਜੀ, ਇਧਰਲੇ ਪਾਸੇ ਬੂਟੇ ਲੱਗੇ ਲਾਉਂਦੇ ਪਏ ਸਾਡੇ ਬੰਦੇ ਸਾਡੇ। ਇਹ ਲੈ ਵੀ ਇੱਧਰ ਲਾਤੇ ਆ ਬੂਟੇ। ਨਵੇਂ ਸਾਲ ਦੇ ਵਿੱਚ ਅਸੀਂ 1400-1500 ਬੂਟਾ ਲਾਤਾ ਇਸ ਵਾਰ, ਹੈਨਾ ਹਰਮਨ? ਹੈਨਾ? ਹੈਨਾ ਮਿੱਠੂ? ਠੀਕ ਹੈ, ਠੀਕ ਹੈ ਮਿੱਠੂ, ਠੀਕ ਹੈ, ਠੀਕ ਹੈ। ਮੇਰਾ ਮੋਟੂ, ਤੂੰ ਮੇਰਾ ਮੋਟੂ ਹੈ।
ਚਲੋ ਜੀ, ਗੋਲੀਆਂ ਮਾਰਤੇ ਸੀ ਆਪਾਂ, ਥੱਲੇ ਲਾ ਦੇਣੇ ਆਪਾਂ 1400-1500 ਬੂਟਾ। ਆਹ ਬੰਦਾ ਬਹੁਤ ਵਧੀਆ ਲਗਾਉਂਦੇ ਆ ਬੂਟੇ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਹਰਮਨ ਹੀ ਬੂਟੇ ਲਾਉਣ ਆਇਆ, ਹਰਮਨ ਸਫੈਦੇ ਲਾਉਣ ਆਇਆ ਹੈ ਨਾ ਹਰਮਨ? ਹੈ ਨਾ ਮੋਟੂ? ਹੈ ਨਾ? ਹੈ ਮੋਟੂ, ਹੈ ਨਾ? ਕਿੱਥੇ ਆਏ ਤੁਸੀਂ? ਤੁਸੀਂ ਕਿੱਥੇ ਆਏ ਸੀਗੇ? ਸਫੈਦੇ ਦੇਖ ਰਹੇ ਤੁਸੀਂ? ਦੇ ਦੋ ਇਹ, thank you. ਚਲੋ ਸ਼ਾਬਾਸ਼, ਬਹੁਤ ਕੰਮ ਕਰਦਾ ਮੁੰਡਾ, ਮੁੰਡਾ ਬਹੁਤ ਕੰਮ ਕਰਦਾ ਸਾਡਾ, ਸਾਡਾ ਮੁੰਡਾ ਬਹੁਤ ਕੰਮ ਕਰਦਾ ਹੈ, ਹੈ ਨਾ ਮੋਟੂ? ਬੰਦੇ ਲੱਗੇ ਆ ਪਿੱਛੇ ਵਿਚਾਰੇ, ਮੈਂ ਕਿਹਾ ਮਾੜੀ ਹੈਲਪ, ਥੋੜ੍ਹੀ ਜਿਹੀ ਹੈਲਪ ਨਾਲ ਕਰਾ ਦਈਏ। ਤੇ ਮੈਂ ਬੂਟੇ ਰੱਖਣ ਲੱਗ ਪਿਆ ਨਾਲ ਨਾਲ। ਜਿੱਦਾਂ ਮੰਨ ਲਓ ਆਹ ਦੇਖੋ ਬੂਟੇ ਰੱਖੇ ਨੇ ਵੀ ਪੂਰੀ ਖਾਲੀਆਂ ਦੇ ਵਿੱਚ ਬੂਟੇ ਰੱਖ ਦਿੱਤੇ ਗਏ ਨੇ। ਤੇ ਮੈਂ ਕਿਹਾ ਚਲੋ ਵਿਚਾਰਿਆਂ ਦਾ ਕੰਮ ਘੱਟ ਜਾਊਗਾ, ਤੇ ਉੱਤੋਂ ਠੰਡ ਬੜੀ ਹੈਗੀ ਆ, ਤੇ ਦੂਜਾ ਜਿਹੜਾ ਮੌਸਮ, ਦਿਨ ਬੜੇ ਛੋਟੇ ਹੋ ਜਾਂਦੇ ਨੇ ਇਹ ਦਿਨਾਂ ਵਿੱਚ ਆ ਕੇ। ਇਸ ਕਰਕੇ ਮੈਂ ਕਿਹਾ ਚਲੋ ਬੰਦਿਆਂ ਦੀ ਹੈਲਪ ਥੋੜ੍ਹੀ ਜਿਹੀ ਕਰਾ ਦਈਏ, ਨਾਲ ਵਿਚਾਰੇ ਲੱਗੇ ਹੋਏ ਨੇ। ਮਿਹਨਤ ਤਾਂ ਦੇਣੀ ਹੈ, ਪਰ ਚਲੋ ਨਾਲ ਬੰਦਾ ਹੋਵੇ, ਹੌਸਲਾ ਬਹੁਤ ਹੁੰਦਾ ਨਾਲ ਲੱਗੇ ਤਾਂ ਬੰਦੇ ਦਾ। ਤੇ ਕੰਮ ਥੋੜ੍ਹਾ ਜਿਹਾ ਰਹਿ ਗਿਆ ਸਾਡਾ, ਤੇ ਆਪਾਂ ਬਸ ਫਤਿਹ ਕਰ ਦੇਣਾ ਮੈਦਾਨਾਂ 'ਚ, ਤੇ ਸਫੈਦੇ ਲਾ ਕੇ ਇਨਵੈਸਟਮੈਂਟ ਹੋਣੀ ਸਾਡੀ। ਚਲੋ ਜੀ, ਰੁੱਖ ਲਗਾਓ, ਤੇ ਇੱਕ ਰੁੱਖ ਕਹਿੰਦੇ ਹੁੰਦੇ, ਇੱਕ ਰੁੱਖ ਸੌ ਸੁੱਖ। ਤੇ ਨਵੇਂ ਸਾਲ 'ਚ ਮੇਰਾ ਸੀਗਾ ਟੀਚਾ ਕਿ ਅਸੀਂ ਰੁੱਖ ਲਗਾਉਣੇ ਆ ਔਰ ਵੱਧ ਤੋਂ ਵੱਧ ਰੁੱਖ ਲਗਾਉਣੇ ਆ। ਜਿਹੜੀ ਇਨਸਾਨ ਦੇ ਹੀ ਕਾਰਨ ਕਰਕੇ ਜਿਹੜਾ ਟੈਂਪਰੇਚਰ ਵੱਧਦਾ ਪਿਆ, ਪਰ ਸਾਨੂੰ ਚਾਹੀਦਾ ਕਿ ਅਸੀਂ ਰੁੱਖ ਜ਼ਰੂਰ ਲਗਾਈਏ। ਸੋ ਰੁੱਖ ਜ਼ਰੂਰ ਲਗਾਓ ਸਾਰੇ ਜਣੇ, ਰਲ ਮਿਲ ਕੇ ਸਾਰੇ ਜਣੇ ਇੱਕ ਰੁੱਖ ਜ਼ਰੂਰ ਲਗਾਓ। ਅਸੀਂ ਤਾਂ ਬਈ ਬਥੇਰੇ ਰੁੱਖ ਲਗਾਤੇ ਆ, ਤੁਸੀਂ ਵੀ ਆਪਣੇ ਹਿੱਸਿਆਂ ਦੇ ਰੁੱਖ ਜ਼ਰੂਰ ਲਗਾਓ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਤਰੀਕੇ ਨਾਲ ਮੈਂ ਰੱਖਦਾ ਪਿਆ ਬੂਟੇ, ਇੱਦਾਂ ਵਿੱਚੋਂ ਕੱਢ ਕੇ ਇੱਦਾਂ ਇੱਦਾਂ ਰੱਖੀ ਜਾ ਰਿਹਾ ਨਾਲ ਨਾਲ ਰੱਖ ਕੇ, ਕਿਉਂਕਿ ਵਿਚਾਰਿਆਂ ਦਾ ਇੰਨਾ ਕੰਮ ਘੱਟ ਜਾਂਦਾ ਫਿਰ ਨਾਲ, ਇੰਨੇ ਨਾਲ ਹੀ ਬੜਾ ਫਰਕ ਪੈ ਜਾਂਦਾ। ਤੇ ਇਸ ਤਰੀਕੇ ਨਾਲ ਕੱਢ ਕੇ ਬੂਟਾ ਇੱਦਾਂ ਰੱਖੀ ਜਾਣਾ ਮੈਂ, ਇੱਦਾਂ ਇਸ ਤਰੀਕੇ ਨਾਲ ਇੱਦਾਂ। ਚਲੋ ਜੀ, ਲੋ ਮਿੱਤਰ, ਪਹਿਲਾਂ ਚਾਹ ਆ ਗਈ ਆ ਸਫੈਦੇ ਲਾਉਂਦੇ ਲਾਉਂਦੇ, ਤੇ ਨਾਲ ਆਈਆਂ ਪਿੰਨੀਆਂ ਲੈ ਕੇ ਆਇਆ ਜਿੰਦੂ ਭਾਜੀ। ਉਹ ਪਿੱਛੇ ਇੱਕ ਬੈਠਾ ਪਿੱਛੇ ਖੇਤਾਂ ਦੇ ਵਿੱਚ ਪਿੰਨੀਆਂ, ਆਹਾ ਹਾ, ਨਾਲ ਚਾਹ।
1200 ਰੁਪਏ ਕਿਲੋ ਵਾਲੀ।
ਬਹੁਤ ਮਹਿੰਗੀਆਂ ਇਹ। ਚਲੋ ਮਿੱਤਰੋ, ਲੱਗ ਸਾਡੇ ਸਫੈਦੇ, ਮਿਲਦੇ ਹਾਂ ਅਗਲੇ ਬਲੌਗ 'ਚ ਆਪਾਂ। ਨਵੇਂ ਸਾਲ ਦੀ ਸ਼ੁਰੂਆਤ। Bye bye, tata, happy new year.